ਸੰਗਰੂਰ ਦੇ ਪਿੰਡ ਭੜੋ ਦੀ ਮੰਡੀ ਦੇ ਵਿੱਚ ਬੋਰੀਆਂ ਵਿੱਚ ਪਈ ਕਣਕ ਖਰਾਬ ਹੋ ਗਈ ਹੈ। ਮੀਂਹ 'ਚ ਭਿੱਜ ਕੇ ਇਹ ਕਣਕ ਖਰਾਬ ਹੋਈ ਹੈ, ਜਿਸ ਨੂੰ ਕਿ ਗੱਡੀਆਂ ਵਿੱਚ ਹੁਣ ਲੋਡ ਕੀਤਾ ਗਿਆ ਹੈ। ਦੱਸ ਦੇ ਕਿ ਇੱਥੇ ਸੰਗਰੂਰ ਦੇ ਪਿੰਡ ਭੜੋ ਦੀ ਇਹ ਤਸਵੀਰ, ਮੀਂਹ ਦੇ ਵਿੱਚ ਭਿੱਜ ਕੇ ਇਹ ਕਣਕ ਜਿਹੜੀ ਖਰਾਬ ਹੋਈ ਹੈ, ਗੱਡੀਆਂ ਵਿੱਚ ਹੁਣ ਲੋਡ ਕੀਤੀ ਗਈ ਹੈ। ਕਿਸਾਨਾਂ ਨੇ ਪ੍ਰਸ਼ਾਸਨ ਦੀ ਲਾਪਰਵਾਹੀ ਤੇ ਸਵਾਲ ਚੁੱਕੇ ਨੇ। ਗੋਦਾਮਾਂ 'ਚ ਕਿਉਂ ਭੇਜੀ ਜਾ ਰਹੀ ਹੈ ਗਲੀ ਸੜੀ ਕਣਕ? ਕਿਸਾਨ ਇਸ ਮੌਕੇ ਤੇ ਸਵਾਲ ਚੁੱਕਦੇ ਨਜ਼ਰ ਆਏ ਨੇ। ਉਹਨਾਂ ਕਿਹਾ ਕਿ ਸਮੇਂ ਸਿਰ ਲਿਫਟਿੰਗ ਨਾ ਹੋਣ ਕਰਕੇ ਹੀ ਕਣਕ ਖਰਾਬ ਹੋਈ ਹੈ। ਸੋ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕਿ ਬੋਰੀਆਂ 'ਚ ਪਈ ਕਣਕ ਪੂਰੀ ਤਰ੍ਹਾਂ ਦੇ ਨਾਲ ਸੜ ਗਈ ਹੈ। ਮੀਂਹ ਦੇ ਵਿੱਚ ਇਹ ਪਈ ਕਣਕ ਸੜ ਕੇ ਪੂਰੀ ਤਰ੍ਹਾਂ ਦੇ ਨਾਲ ਖਤਮ ਹੋ ਗਈ ਹੈ। ਸਮੇਂ ਸਿਰ ਲਿਫਟਿੰਗ ਨਾ ਹੋਣ ਕਰਕੇ ਹੀ ਕਣਕ ਖਰਾਬ ਹੋਈ ਹੈ, ਇੱਥੇ ਕਿਸਾਨਾਂ ਦਾ ਸਰਕਾਰ ਤੇ ਇਲਜ਼ਾਮ ਹੈ। ਉਹਨਾਂ ਕਿਹਾ ਕਿ ਜੇ ਸਮੇਂ ਸਿਰ ਲਿਫਟਿੰਗ ਹੋਈ ਹੁੰਦੀ ਤਾਂ ਇਹ ਨੁਕਸਾਨ ਨਾ ਹੁੰਦਾ। ਸੰਗਰੂਰ ਦੇ ਪਿੰਡ ਭੜੋ ਦੀ ਮੰਡੀ ਵਿੱਚ ਬੋਰੀਆਂ ਵਿੱਚ ਪਈ ਜਿਹੜੀ ਕਣਕ ਹੈ ਪੂਰੀ ਤਰ੍ਹਾਂ ਦੇ ਨਾਲ ਖਰਾਬ ਹੋ ਗਈ ਹੈ। ਇੱਥੇ ਜਾਣਕਾਰੀ ਤਾਂ ਕਿ ਮੀਂਹ 'ਚ ਭਿੱਜ ਕੇ ਇਹ ਕਣਕ ਗੱਡੀਆਂ ਦੇ ਵਿੱਚ ਹੁਣ ਲੋਡ ਜੋ ਕੀਤੀ ਜਾ ਰਹੀ ਹੈ ਖਰਾਬ ਹੋਈ ਹੈ। ਕਿਸਾਨਾਂ ਨੇ ਪ੍ਰਸ਼ਾਸਨ ਦੀ ਲਾਪਰਵਾਹੀ ਤੇ ਇੱਥੇ ਸਵਾਲ ਜ਼ਰੂਰ ਚੁੱਕੇ ਨੇ, ਜਿਹਨਾਂ ਕਿਹਾ ਕਿ ਸਮੇਂ ਸਿਰ ਜੇ ਲਿਫਟਿੰਗ ਹੋਈ ਹੁੰਦੀ ਤਾਂ ਇਹ ਨੁਕਸਾਨ ਨਾ ਹੁੰਦਾ, ਇਹ ਕਣਕ ਨਾ ਸੜਦੀ। ਸੋ ਤਸਵੀਰਾਂ ਦੇਖ ਸਕਦੇ ਹੋ ਜਦੋਂ ਬੋਰੀ 'ਚੋਂ ਇਹ ਕਣਕ ਕੱਢੀ ਗਈ ਹੈ ਕਿਸ ਕਦਰ ਨੁਕਸਾਨੀ ਗਈ ਹੈ। ਫਿਲਹਾਲ ਕਿਸਾਨ ਹੁਣ ਪੁੱਛ ਰਹੇ ਨੇ ਕਿ ਇਹ ਜਿਹੜੀ ਗਲੀ ਸੜੀ ਕਣਕ ਹੈ ਇਸ ਨੂੰ ਆਖਿਰ ਗੋਦਾਮਾਂ 'ਚ ਕਿਉਂ ਭੇਜਿਆ ਜਾ ਰਿਹਾ ਹੈ? ਇਹ ਖਾਣ ਲਾਇਕ ਨਹੀਂ ਹੈ ਕਣਕ, ਜਿਹੜੀ ਕਿ ਪੂਰੀ ਤਰ੍ਹਾਂ ਦੇ ਨਾਲ ਖਰਾਬ ਹੋ ਚੁੱਕੀ ਹੈ। ਸੰਗਰੂਰ ਦੇ ਪਿੰਡ ਭੜੋ ਦੀ ਮੰਡੀ ਦੀ ਇਹ ਤਸਵੀਰ ਹੈ। ਸੋ ਮੀਂਹ 'ਚ ਭਿੱਜ ਕੇ ਇਹ ਕਣਕ ਜਿਹੜੀ ਖਰਾਬ ਹੋਈ ਹੈ, ਬੋਰੀਆਂ ਦੇ ਬਾਹਰ ਤੋਂ ਹਾਲਤ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਅੰਦਰ ਕੀ ਕਣਕ ਦੇ ਹਾਲਾਤ ਹੋਣਗੇ। ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਨਜ਼ਰ ਆਈ ਕਿ ਲਿਫਟਿੰਗ ਸਮੇਂ ਸਿਰ ਹੋਵੇਗੀ, ਇੱਕ ਇੱਕ ਦਾਣੇ ਦਾ ਜਿਹੜਾ ਹਿਸਾਬ ਹੋਵੇਗਾ, ਲੇਕਿਨ ਇੱਥੇ ਜਿਸ ਕਦਰ ਮੌਸਮ ਬਦਲਿਆ, ਮੀਂਹ ਪਿਆ। ਗੁਰਦਰਸ਼ਨ ਸਾਡੇ ਨਾਲ ਜੁੜੇ ਨੇ। ਗੁਰਦਰਸ਼ਨ, ਸਰਕਾਰ ਤਾਂ ਬੜੇ ਵੱਡੇ ਵੱਡੇ ਦਾਅਵੇ ਕਰਦੀ ਨਜ਼ਰ ਆਈ ਕਿ ਇੱਕ ਇੱਕ ਦਾਣੇ ਦਾ ਜਿਹੜਾ ਹੈ ਉਸ ਦਾ ਪੈਸਾ ਮਿਲੇਗਾ ਔਰ ਲਿਫਟਿੰਗ ਸਮੇਂ ਸਿਰ ਹੋਏਗੀ, ਲੇਕਿਨ ਹਾਲਾਤ ਕੀ ਨੇ ਕਿ ਇਹ ਜਿਹੜੀ ਕਣਕ ਹੈ ਉਹ ਪੂਰੀ ਤਰ੍ਹਾਂ ਖਰਾਬ ਹੋ ਗਈ ਹੈ।
ਬਿਲਕੁਲ ਰਾਧਾ, ਭਾਵੇਂ ਸਰਕਾਰ ਵੱਲੋਂ ਦਾਅਵੇ ਕੀਤੇ ਗਏ ਸੀ ਕਿ ਕਿਸਾਨ ਜਿਹੜੀ ਫਸਲ ਹੈ ਉਹਨਾਂ ਨੂੰ 24 ਜਾਂ 72 ਘੰਟਿਆਂ ਦੇ ਵਿੱਚ ਮੰਡੀਆਂ ਦੇ ਵਿੱਚੋਂ ਲਿਫਟਿੰਗ ਕਰਵਾ ਦਿੱਤਾ ਜਾਊਗਾ, ਪਰ ਲਿਫਟਿੰਗ ਨਾ ਹੋਣ ਕਰਕੇ, ਕਿਉਂਕਿ 20 ਤੋਂ 25 ਦਿਨ ਹੋ ਚੁੱਕੇ ਨੇ ਜਿਹੜੀ ਫਸਲ ਕੱਟ ਚੁੱਕੀ ਹੈ, 20 ਦਿਨ ਹੋ ਗਏ ਲਿਫਟਿੰਗ ਨਾ ਹੋਣ ਕਰਕੇ। ਤੁਹਾਨੂੰ ਅਸੀਂ ਤਸਵੀਰਾਂ ਦਿਖਾਉਣ ਲੱਗਿਆ ਪਿੰਡ ਭੜੋ, ਜਿਹੜੀ ਸੰਗਰੂਰ ਜ਼ਿਲ੍ਹੇ ਦੀ ਮੰਡੀ ਆ ਪਿੰਡ ਭੜੋ ਦੀ, ਕਿਵੇਂ ਬੋਰੀਆਂ ਜਿਹੜੀਆਂ ਗਲ ਚੁੱਕੀਆਂ ਨੇ ਤੇ ਪੂਰੇ ਅੰਬਾਰ ਨੇ ਜਿਹੜੇ ਇੱਥੇ ਲੱਗੇ ਹੋਏ ਨੇ। ਤੁਹਾਨੂੰ ਦਿਖਾ ਦਿੰਦੇ ਆ ਕਿ ਸਾਰੀ ਕਣਕ ਹੈ ਜਿਹੜੀ ਕਹਿ ਸਕਦੇ ਹਾਂ 2000 ਜਿਹੜਾ ਗੱਟਾ ਕਣਕ ਦਾ ਉਹ ਖਰਾਬ ਹੋ ਚੁੱਕਿਆ ਇੱਥੇ। ਇਹ ਤਸਵੀਰਾਂ ਨੇ ਭੜੋ ਮੰਡੀ ਦੀਆਂ, ਕਿਉਂਕਿ ਬੋਰੀਆਂ ਦੇ ਵਿੱਚ ਕਣਕ ਹੈ ਜਿਹੜੀ ਖਰਾਬ ਹੋ ਚੁੱਕੀ ਹੈ। ਭਾਵੇਂ ਜਿਹੜੀ ਸਰਕਾਰ ਹੈ ਉਹ ਦਾਅਵੇ ਕਰਦੀ ਸੀ ਕਿ ਅਸੀਂ ਕਿਸੇ ਵੀ ਤਰ੍ਹਾਂ ਦੀ ਕਿਸਾਨਾਂ ਨੂੰ ਦਿੱਕਤ ਨਹੀਂ ਆਉਣ ਦੇਵਾਂਗੇ, ਪਰ ਹਾਲਾਤ ਕੁਝ ਵੱਖਰੇ ਨੇ ਇੱਥੇ, ਕਿਉਂਕਿ ਲਗਾਤਾਰ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਬੋਰੀਆਂ ਦੀਆਂ, ਉਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਉਹਨਾਂ ਨੂੰ ਉੱਲੀ ਲੱਗੀ ਹੋਈ ਹੈ। ਇਹ ਖਾਣ ਯੋਗ ਤਾਂ ਕੀ, ਪਸ਼ੂਆਂ ਨੂੰ ਪਾਉਣ ਯੋਗ ਵੀ ਜਿਹੜੀ ਕਣਕ ਨਹੀਂ ਰਹੀ ਹੈਗੀ। ਇੱਥੇ ਕਿਸਾਨ ਇੱਥੇ ਮੰਡੀ ਦੇ ਵਿੱਚ ਪਹੁੰਚੇ ਹੋਏ ਨੇ ਰਾਧਾ, ਕਿਉਂਕਿ ਉਹ ਜਿਹੜੀਆਂ ਬੋਰੀਆਂ ਨੇ ਹੁਣ ਜਿਹੜੀਆਂ ਜਿੱਥੇ ਕਿਸਾਨਾਂ ਦੀ ਜਿਹੜੀ ਫਸਲ ਹੈ ਜਦੋਂ ਉਹਦੀ ਖਰੀਦ ਹੁੰਦੀ ਹੈ ਉਹਦਾ ਮੌਚਰ ਚੈੱਕ ਕੀਤਾ ਜਾਂਦਾ, ਪਰ ਹੁਣ ਮੌਚਰ ਚੈੱਕ ਨਹੀਂ ਕੀਤਾ ਜਾਂਦਾ। ਇਹੀ ਬੋਰੀਆਂ ਨੂੰ ਸਿਲਾਈ ਕਰਕੇ ਗੱਡੀਆਂ ਦੇ ਵਿੱਚ ਲੋਡ ਕਰਕੇ ਜਿਹੜਾ ਗਡਾਊਨਾਂ ਦੇ ਵਿੱਚ ਲਿਜਾਇਆ ਜਾ ਰਿਹਾ। ਕਣਕ ਬਿਲਕੁਲ ਗਿੱਲੀ ਹੋ ਚੁੱਕੀ ਹੈ। ਤੁਸੀਂ ਜਿਹੜੀਆਂ ਤਸਵੀਰਾਂ ਦੇ ਵਿੱਚ ਦਿਖਾ ਦਿੰਦੇ ਆ, ਇਹ ਜਿਹੜੀ ਕਣਕ ਹੈ ਤੁਸੀਂ ਦੇਖੋ ਕਿ ਕਿਵੇਂ ਕਾਲੀ ਹੋ ਚੁੱਕੀ ਹੈ, ਬਿਲਕੁਲ ਕਾਲੀ। ਕਿਉਂਕਿ ਹੁਣ ਮੌਚਰ ਕਿਉਂ ਨਹੀਂ ਚੈੱਕ ਕੀਤਾ ਜਾਂਦਾ, ਕਿਸਾਨਾਂ ਨੂੰ ਕਿਉਂ ਮੰਡੀਆਂ ਦੇ ਵਿੱਚ ਹਰਾਸ ਹੈ ਜਿਹੜਾ ਉਹ ਕੀ? ਬਾਈ ਜੀ ਜਗਤਾਰ, ਤੁਸੀਂ ਇੱਥੇ ਦੇਖ ਰਹੇ ਹੋ ਬੋਰੀਆਂ ਦੇ ਵਿੱਚ ਕਣਕ ਗੱਡੀਆਂ ਦੇ ਵਿੱਚ ਹੁਣੇ ਗੱਡੀ ਲੋਡ ਹੋ ਕੇ ਗਈ ਹੈ ਇੱਥੋਂ, ਤੇ ਹੋਰ ਮੰਡੀ ਦੇ ਵਿੱਚ ਬਹੁਤ ਮਾੜੇ ਹਾਲ ਨੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਦ ਅਸੀਂ ਉਰੇ ਕਣਕ ਲੈ ਕੇ ਆਉਣਾ ਜੀ, ਸਾਡਾ ਮੋਚਰ ਪਰਖਿਆ ਜਾਂਦਾ। ਐਤਕੀ ਇਨਸਪੈਕਟਰ ਕਹਿੰਦਾ ਵੀ ਮੈਂ 12 ਮੋਚਰ ਤੋਂ ਬਿਲਕੁਲ ਵੀ 1 ਪੁਆਇੰਟ ਵੀ ਉੱਪਰ ਨਹੀਂ ਭਰਨੀ ਹੈਗੀ।
ਹੂੰ
ਜਿਹੜੀ ਹੁਣ ਆ ਇਹਨਾਂ ਨੇ ਭਰੀ ਹੈ, ਮਤਲਬ ਕਿ ਆਪ ਦੇਖੋ ਖਰਾਬ ਹੋਈ ਹੈ, ਜਿਹਦੀ ਸਰਕਾਰ ਜ਼ਿੰਮੇਵਾਰ ਹੈ, ਇੱਥੇ ਦਾ ਇਨਸਪੈਕਟਰ ਜ਼ਿੰਮੇਵਾਰ ਹੈ, ਇੱਥੇ ਦਾ SDM ਜ਼ਿੰਮੇਵਾਰ ਹੈ, DC ਸਾਹਿਬ ਜ਼ਿੰਮੇਵਾਰ ਨੇ।
ਹੂੰ ਹੂੰ
ਇਹ ਕਣਕ ਦਾ ਹਾਲਾਤ ਤਾਂ ਦੇਖੋ ਤੁਸੀਂ, ਇਹ ਬੰਦਿਆਂ ਦੇ ਖਾਣ ਵਾਲੀ ਦਾ ਕੀ, ਇਹ ਪਸ਼ੂਆਂ ਦੇ ਖਾਣ ਵਾਲੀ ਵੀ ਨਹੀਂ ਰਹੀ।
ਇਹ ਹੁਣ ਜਿਹੜੀ ਇਹ ਕਣਕ ਹੈ ਇਹਨੂੰ ਕੀ ਕੰਮ ਲਿਆ ਜਾ ਸਕਦਾ ਹੈ? ਇਹ ਹੁਣ ਜਿਹੜੀ ਕਹਿ ਰਹੇ ਸੀ ਕੈਮਰੇ ਦੇ ਅੱਗੇ ਨਹੀਂ ਆਉਣਾ ਚਾਹੁੰਦੇ ਸੀ, ਉਹ ਕਹਿੰਦੇ ਸੀ ਵੀ ਇਹ ਪ੍ਰਾਈਵੇਟ ਵੇਚੀ ਗਿਆ, ਇਹ ਪ੍ਰਾਈਵੇਟ ਵੇਚ ਕੇ ਕਿੱਥੇ ਜਾਊਗੀ ਕਣਕ?
ਪ੍ਰਾਈਵੇਟ ਵਿਕ ਜੇ ਫੀਡ ਵਾਲੇ ਲੈਣਗੇ ਇਹਨੂੰ, 2 ਨੰਬਰ 'ਚ ਘਾਟੇ 'ਚ ਲੈ ਜਾਣ।
ਹੂੰ
ਜਿਹੜੀ ਫੀਡ ਬਣ ਕੇ ਆਉਣੀ ਆ ਸਾਡੇ ਪਸ਼ੂਆਂ ਤੱਕ ਆਉਣੀ ਆ ਨਾ, ਉਹਨਾਂ ਦਾ ਦੁੱਧ ਆਉਣਾ, ਸਾਡੇ ਪਸ਼ੂ ਬਿਮਾਰ ਹੋਣੇ ਨੇ, ਅਸੀਂ ਬਿਮਾਰ ਹੋਵਾਂਗੇ, ਇਹ ਬਿਮਾਰੀਆਂ ਲੱਗਣੀਆਂ ਨੇ।
ਹੂੰ ਹੂੰ
ਜਿਹੜੀ ਇਹ ਕਣਕ ਹੈ ਇਹ ਖਾਣ ਦੇ ਯੋਗ ਪਸ਼ੂਆਂ ਦੇ ਵੀ ਨਹੀਂ, ਇਹ ਤਾਂ ਨਸ਼ਟ ਕਰਨ ਦੇ ਕਾਬਲ ਕਣਕ ਹੈ ਇਹ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਤੋਂ ਮੰਗ ਇਹੀ ਕਰਦੇ ਹਾਂ ਵੀ ਤੁਸੀਂ ਕਿਸਾਨਾਂ ਨੂੰ ਤਾਂ ਇਹ ਕੁਛ ਕਰਦੇ ਹੋ, ਪਰ ਜਿਹੜੀ ਇਹ ਕਣਕ ਹੈ ਇਹਨੂੰ ਨਸ਼ਟ ਕੀਤਾ ਜਾਵੇ।
ਬਿਲਕੁਲ ਰਾਧਾ, ਕਣਕ ਨੂੰ ਨਸ਼ਟ ਕਰਨ ਦੀ ਗੱਲ ਹੋ ਰਹੀ ਆ। ਅਸੀਂ ਇੱਕ ਬਜ਼ੁਰਗ ਖੜੇ ਆ, ਉਹਨਾਂ ਨਾਲ ਵੀ ਗੱਲ ਕਰਦੇ ਆ।
ਜੀ
ਬਜ਼ੁਰਗੋ, ਤੁਹਾਡਾ ਕੀ ਤਜਰਬਾ ਹੈ? ਕਿਉਂਕਿ ਮੰਡੀਆਂ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਕਣਕ ਲੈ ਕੇ ਆਉਂਦੇ ਆ, ਪੁੱਤਾਂ ਵਾਂਗੂ 6 ਮਹੀਨੇ ਪਾਲਦੇ ਆ, ਪਰ ਕਣਕ ਦੇ ਹਾਲਾਤ ਦੇਖ ਕੇ ਕੀ ਲੱਗਦਾ ਤੁਹਾਨੂੰ?
ਸਾਡੀ ਕਣਕ ਤਾਂ ਜੀ ਪਰਖੀ ਜਾਂਦੀ ਹੈ ਵੀ 12 ਮੁਕਚਰ ਤੋਂ ਵੱਧ ਨਹੀਂ ਲੈਣਾ। ਅੱਜ ਇਹ ਨਸ਼ਟ ਹੋਈ ਪਈ ਹੈ, ਖਰਾਬ ਹੋਈ ਪਈ ਹੈ, ਇਹ ਡੰਗਰਾਂ ਦੇ ਯੋਗ ਵੀ ਨਹੀਂ ਹੈਗੀ। ਇਹ ਕਣਕ ਨਸ਼ਟ ਕੀਤੀ ਜਾਵੇ। ਜੇ ਇਹ ਜਾਊਗੀ, ਇਹ ਲੋਕਾਂ ਨੂੰ ਦੇਣਗੇ, ਫੀਡ 'ਚ ਪਾਉਣਗੇ ਤੇ ਉਸ ਤੋਂ ਬਾਅਦ ਡੰਗਰ ਬੁਰਾ ਹਾਲ ਹੋ ਜੂ, ਡੰਗਰਾਂ ਦਾ ਬਿਮਾਰੀ ਫੈਲ ਜੂਗੀ।
ਹੂੰ
ਇਹ ਡੰਗਰਾਂ ਦੇ ਲਾਇਕ ਵੀ ਨਹੀਂ ਹੈਗੀ ਕਣਕ ਇਹ।
ਬਿਲਕੁਲ ਰਾਧਾ, ਜੇ ਸਵਾਲ ਇੱਕ ਹੋਰ ਉੱਠਦਾ ਕਿ ਕਣਕ ਖਰਾਬ ਹੋ ਚੁੱਕੀ ਆ, ਪਰ ਹੁਣ ਇਹ ਕਣਕ ਨੂੰ ਪ੍ਰਾਈਵੇਟ ਵੇਚਿਆ ਜਾਂਦਾ। ਕਿਸਾਨਾਂ ਦਾ ਕਹਿਣਾ ਜੇ ਜਿਹੜੀ ਇਹ ਕਣਕ ਹੈ ਉਹ ਫੀਡ ਦੇ ਰੂਪ ਵਿੱਚ ਪਸ਼ੂਆਂ ਦੇ ਲਈ ਵਰਤੀ ਜਾਣੀ ਹੈ, ਪਰ ਇਹ ਜਿਹੜੀ ਫੰਗਸ ਲੱਗੀ ਹੋਈ ਕਣਕ ਹੈ ਇਹ ਡੰਗਰਾਂ ਦੇ ਖਾਣ ਯੋਗ ਵੀ ਨਹੀਂ, ਇਹ ਕੌਣ ਖਰੀਦਦਾ?
ਜੀ
ਚਾਹੀਦਾ ਇਹ ਹੈ ਕਿਸਾਨਾਂ ਦਾ ਕਹਿਣਾ ਕਿ ਇਹਨੂੰ ਨਸ਼ਟ ਕੀਤਾ ਜਾਵੇ, ਇਹਨੂੰ ਉੱਲੀ ਚੱਕ ਲੱਗ ਚੁੱਕੀ ਹੈ, ਫੰਗਸ ਪੈ ਚੁੱਕੀ ਹੈ। ਪਰ ਹਾਲਾਤ ਇਦਾਂ ਦੇ ਇਕੱਲੀ ਇਸ ਮੰਡੀ ਦੇ ਨਹੀਂ, ਹੋਰ ਵੀ ਕਈ ਮੰਡੀਆਂ ਦੇ ਨੇ। ਪਹਿਲਾਂ ਵੀ ਅਸੀਂ ਤਸਵੀਰਾਂ ਦਿਖਾਉਂਦੇ ਰਹੇ ਹਾਂ ਪੀਟੀਸੀ ਦੇ ਜ਼ਰੀਏ ਕਿ ਜਦੋਂ ਜਿਹੜੇ ਡੀਪੂ ਹੋਲਡਰ ਨੇ ਉਹ ਫ੍ਰੀ ਕਣਕ ਹੈ ਜਿਹੜਾ ਰਾਸ਼ਨ ਵੰਡਦੇ ਨੇ, ਉਹ ਕਿਵੇਂ ਉੱਲੀ ਲੱਗੀ ਹੋਈ ਕਣਕ, ਉਹਨੂੰ ਸੁਸਰੀ ਲੱਗੀ ਹੋਈ ਕਣਕ, ਸੁੰਡੀਆਂ ਪਾਈ ਹੋਈ ਕਣਕ, ਉਹ ਇਦਾਂ ਦੀ ਹੀ ਕਣਕ ਹੈ ਜਿਹੜੀ ਉਹ ਵੰਡੀ ਜਾਂਦੀ ਹੈ ਮੰਡੀਆਂ ਦੇ ਵਿੱਚੋਂ ਲਿਜਾ ਕੇ।
ਜੀ
ਪਰ ਉਹਦਾ ਜ਼ਿੰਮੇਵਾਰ ਕੌਣ ਹੈ? ਸਰਕਾਰ ਹੈ ਜਾਂ ਸੰਬੰਧਿਤ ਮਹਿਕਮਾ? ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਕਣਕ ਹੈ ਜਿਹੜੀ ਪਾਨ ਗ੍ਰੇਨ ਮਹਿਕਮੇ ਨੇ ਖਰੀਦੀ ਸੀ, ਪਰ ਹੁਣ ਇੱਥੇ ਕੈਮਰੇ ਦੇ ਅੱਗੇ ਨਹੀਂ ਆਇਆ ਤੇ ਸਾਨੂੰ ਇੱਕ ਜਿਹੜਾ ਇੱਥੇ ਮੰਡੀ ਦੇ ਵਿੱਚ ਕੰਮ ਸੀ ਉਹ ਕਹਿੰਦਾ ਸੀ ਇਹ ਹੁਣ ਇਹਦੀ ਲਾਸਟ ਬੋਲੀ ਪ੍ਰਾਈਵੇਟ ਕਿਸੇ ਅਦਾਰੇ ਨੂੰ ਦਿੱਤੀ ਗਈ ਹੈ, ਪਰ ਪਹਿਲਾਂ ਸਰਕਾਰ ਨੇ ਖਰੀਦੀ, ਹੁਣ ਪ੍ਰਾਈਵੇਟ ਨੂੰ ਗਈ ਹੈ।
ਜੀ
ਇਹ ਜਿਹੜੇ ਸਵਾਲ ਨੇ ਕਿਉਂ ਪੈਦਾ ਹੋਏ ਨੇ, ਇਹ ਸਰਕਾਰ ਜ਼ਿੰਮੇਵਾਰ ਹੈ, ਕਿਉਂਕਿ ਇਦਾਂ ਦੀ ਕਣਕ ਜਿਹੜੀ ਪਸ਼ੂ ਵੀ ਨਹੀਂ ਖਾ ਸਕਦੇ, ਬੰਦਿਆਂ ਨੇ ਤਾਂ ਖਾਣੀ ਕੀ ਹੈ, ਇਹ ਕਿੱਥੇ ਜਾਣੀ ਹੈ, ਇਹਦੀ ਜਿਹੜੀ ਪੂਰੀ ਪੈਰਵਾਈ ਹੈ ਉਹ ਹੋਣੀ ਜ਼ਰੂਰ ਬਣਦੀ, ਕਿਉਂਕਿ ਹਜ਼ਾਰਾਂ ਜਿਹੜਾ ਕੁਆਂਟਲ ਹੈ ਜਿਹੜਾ ਕਣਕ ਦਾ ਹਰ ਸਾਲ ਘਪਲੇ ਵੀ ਹੁੰਦੇ ਨੇ ਤੇ ਖਰਾਬ ਵੀ ਹੁੰਦਾ। ਉਹ ਤਸਵੀਰਾਂ ਅਸੀਂ ਵੱਖ-ਵੱਖ ਸਟੇਸ਼ਨਾਂ ਤੋਂ ਦਿਖਾਉਂਦੇ ਰਹਿੰਦੇ ਆ, ਪਰ ਉਹਦਾ ਜ਼ਿੰਮੇਵਾਰ ਕੌਣ ਹੈ? ਸਰਕਾਰ ਹੈ ਜਾਂ ਉਹਨਾਂ ਦੇ ਜਿਹੜੇ ਸੰਬੰਧਿਤ?
ਬਿਲਕੁਲ, ਜ਼ਿੰਮੇਵਾਰੀ ਕਿਸ ਦੀ ਹੈ ਇਹ ਵੀ ਤੈਅ ਹੋਣੀ ਜ਼ਰੂਰੀ ਹੈ ਔਰ ਇਸ ਦੀ ਜਿਹੜੀ ਹੈ ਸਜ਼ਾ ਮਿਲੇ ਇਹ ਵੀ ਬੜੀ ਜ਼ਰੂਰੀ ਹੈ, ਕਿਉਂਕਿ ਇੰਨੀ ਮਿਹਨਤ ਨਾਲ ਜਿਹੜੀ ਕਣਕ ਇੱਥੇ ਖੜੀ ਕੀਤੀ ਮੰਡੀਆਂ 'ਚ ਲੈ ਕੇ ਆਏ ਔਰ ਹਾਲਾਤ ਕੀ ਬਣੇ ਨੇ, ਉੱਥੇ ਸਰਕਾਰ ਦੀ ਵੀ ਵੱਡੀ ਜਵਾਬਦੇਹੀ ਬਣਦੀ ਹੈ ਔਰ ਹੁਣ ਇਹਨਾਂ ਨੂੰ ਇੱਥੋਂ ਦੀ ਚੁੱਕਿਆ ਜਾ ਰਿਹਾ, ਆਖਿਰ ਕਿੱਥੇ ਇਸਤੇਮਾਲ ਹੋਏਗਾ ਇਸ ਦਾ ਵੀ ਜਵਾਬ ਮਿਲਣਾ ਜ਼ਰੂਰ ਚਾਹੀਦਾ। ਬਹੁਤ ਬਹੁਤ ਸ਼ੁਕਰੀਆ ਗੁਰਦਰਸ਼ਨ ਫਿਲਹਾਲ ਦੀ ਇਹਨਾਂ ਤਮਾਮ ਤਸਵੀਰਾਂ ਔਰ ਜਾਣਕਾਰੀ ਦੇ ਲਈ।